ਅਸੀਂ ਨਾਈਟ ਫੂਡ ਸਟਰੀਟ ਹੈ ਜਿਹੜੀ ਚੰਡੀਗੜ੍ਹ ਦੀ, ਉੱਥੇ ਖੜੇ ਹਾਂ।
ਸਟੂਡੈਂਟਸ ਇੱਥੇ ਆਉਂਦੇ ਆ, ਦੂਜੇ ਪੇਸ਼ੈਂਟਸ ਆਉਂਦੇ ਆ PGI ਦੇ, ਉਹਨਾਂ ਦੇ ਰਿਲੇਟਿਵ ਆਉਂਦੇ ਆ। ਤਾਂ ਮੈਨੂੰ ਲੱਗਦਾ ਹੈ ਵੀ ਇੱਥੇ ਅਸੀਂ ਇੱਕੋ ਗੱਲ ਰੱਖੀ ਵੀ NFS ਦੇ ਵਿੱਚ ਜੋ ਰੇਟਸ ਹੋਣ, ਉਹ ਬੜੇ ਮਾਰਜਨਲ ਰੇਟ ਹੋਣੇ ਚਾਹੀਦੇ, ਸਸਤੇ ਰੇਟ ਹੋਣੇ ਚਾਹੀਦੇ ਨੇ, ਜੋ ਹਰ ਲੋਕ, ਹਰ ਇਨਸਾਨ, ਹਰ ਸਟੂਡੈਂਟ ਅਫੋਰਡ ਕਰ ਸਕੇ। ਹਾਂ, ਦੇਖੋ ਜੀ, ਇਹ ਜਗ੍ਹਾ MC corporation ਦੇ ਅੰਡਰ ਹੈ, ਇਨੈਗਰੇਸ਼ਨ ਕੀਤੀ ਸੀਗੀ ਤੇ MC ਦਾ ਪਾਰਟ ਹੈ ਤੇ ਇਹਦੇ ਵਿੱਚ ਜੋ ਰੇਟ ਲਿਸਟ ਹੁੰਦੀ ਹੈ, ਉਹ MC decide ਕਰਦਾ ਵੀ ਕਿੰਨੇ ਰੇਟ ਹੋਣੇ ਚਾਹੀਦੇ ਹੈ, ਕੀ ਇਹਨਾਂ ਦਾ ਆਊਟਲਾਈਨ ਪ੍ਰੋਗਰਾਮ ਹੋਣਾ ਚਾਹੀਦਾ ਹੈ। ਜੇ ਇਹੀ ਦੁਕਾਨ ਜੇ ਕਹਿੰਦੇ ਆ ਵੀ ਕਿਸੇ ਹੋਰ ਪਾਸੇ ਹੁੰਦੀ, ਤੁਸੀਂ ਲੈ ਸਕਦੇ ਸੀ। ਅਸੀਂ ਕਹਿੰਦੇ ਵੀ ਉੱਥੇ ਠੀਕ ਤੁਸੀਂ ਜੋ ਚਾਰਜ ਕਰਨਾ ਉਸ ਚਾਰਜ 2-4 ਰੁਪਏ ਵਧਾ ਕੇ ਲਓ, ਪਰ ਇੱਥੇ ਤਾਂ ਅਸੀਂ ਐਕਸਪੈਕਟ ਕਰਦੇ ਵੀ ਘੱਟ ਤੋਂ ਘੱਟ ਮਾਰਜਨ ਜਾਣਾ ਚਾਹੀਦਾ ਜੇਬ ਦੇ ਵਿੱਚ। ਇਹ ਭਾਵੇਂ ਇਹਦਾ ਰੈਂਟ ਘਟਾਓ।
ਮਸਲਾ ਕੀ ਆ? ਮਸਲਾ ਇਹ ਹੈ ਕਿ MC house ਦੇ ਮੀਟਿੰਗ ਦੇ ਵਿੱਚ ਇੱਥੋਂ ਦੇ ਜਿਹੜੇ ਕੌਂਸਲਰ ਨੇ ਮਸਲਾ ਚੱਕਦੇ ਨੇ ਕਿ ਇੱਥੇ ਜਿਹੜੇ ਰੇਟ ਨੇ, ਇੱਕ ਤਾਂ ਉਹ ਫਿਕਸ ਕੀਤੇ ਜਾਣ, ਦੂਜੇ ਪਾਸੇ ਜਿਹੜੀ ਸਾਫ਼ ਸਫਾਈ ਨੂੰ ਲੈ ਕੇ ਧਿਆਨ ਰੱਖਿਆ ਜਾਵੇ।
ਕੁਆਲਿਟੀ ਇੰਨੀ ਖਰਾਬ ਸੀਗੀ, ਗੰਦਗੀ ਇੰਨੀ ਸੀਗੀ, ਜੋ ਹਾਲ ਅਸੀਂ ਮਤਲਬ ਖਾ ਨਹੀਂ ਸਕਦੇ, ਜੋ ਬੰਦਾ ਬਣਦਾ ਦੇਖ ਲਵੇ ਉਹ ਖਾਂਦਾ ਨਹੀਂ ਸੀ।
ਸਤਿ ਸ਼੍ਰੀ ਅਕਾਲ। ਚੰਡੀਗੜ੍ਹ ਜਦੋਂ ਤੁਸੀਂ ਆਉਂਦੇ ਹੋ ਤਾਂ ਆਮ ਤੌਰ ਤੇ ਇਹ ਹੈ ਵੀ ਚਾਹੇ ਦੁੱਖ ਪਰੇਸ਼ਾਨੀ 'ਚ, ਚਾਹੇ ਘੁੰਮਣ ਫਿਰਨ ਵਾਸਤੇ, ਕਈ ਜਗ੍ਹਾਵਾਂ ਅਜਿਹੀਆਂ ਨੇ ਜਿੱਥੇ ਲੋਕ ਜਾਣਾ ਬੇਹੱਦ ਪਸੰਦ ਕਰਦੇ ਨੇ। ਤਾਂ ਦੂਜੇ ਪਾਸੇ ਗੱਲ ਇਹ ਵੀ ਹੈ ਵੀ ਇੱਕ ਫੈਸਿਲਿਟੀ ਦੇ ਤੌਰ ਤੇ ਵੀ ਦੇਖੇ ਜਾਂਦੇ ਆ। ਅਸੀਂ ਨਾਈਟ ਫੂਡ ਸਟਰੀਟ ਹੈ ਜਿਹੜੀ ਚੰਡੀਗੜ੍ਹ ਦੀ, ਉੱਥੇ ਖੜੇ ਹਾਂ। ਇੱਥੇ ਦਾ ਸਭ ਤੋਂ ਵੱਡਾ ਜੇ ਦੇਖਿਆ ਜਾਵੇ, ਇਹ ਵੀ ਇੱਕ ਖਾਸ ਤੌਰ ਤੇ ਮਾਇਨੇ ਇਸ ਕਰਕੇ ਵੀ ਰੱਖਦੀ ਹੈ, ਇਕੱਲਾ ਇਹ ਨਹੀਂਗਾ ਵੀ ਉਰੇ ਸ਼ੌਂਕ ਨੂੰ ਹੀ, ਬਲਕਿ ਸਾਹਮਣੇ ਇਹਦੇ PGI ਪੈ ਜਾਂਦਾ, ਇਹਦੇ ਨਾਲ ਬਿਲਕੁਲ ਜੇ ਕਹੀਏ ਤਾਂ ਪੰਜਾਬ ਯੂਨੀਵਰਸਿਟੀ ਪੈਂਦੀ ਆ, ਜਿੱਥੇ ਇੱਕ ਪਾਸੇ ਯੂਨੀਵਰਸਿਟੀ ਦੇ ਜਿਹੜੇ ਨੌਜਵਾਨ ਨੇਗੇ ਉਹਨਾਂ ਦੇ ਖਾਣ ਪੀਣ ਦੇ ਲਈ, ਤੇ ਦੂਜੇ ਪਾਸੇ ਦੇਖੀਏ ਤਾਂ PGI ਦੇ ਵੀ ਬਹੁਤ ਸਾਰੇ ਮਰੀਜ਼ ਨੇ ਜਿਹੜੇ ਉਰੇ ਉਹ ਖਾਂਦੇ ਪੀਂਦੇ ਨੇਗੇ ਰੋਟੀ ਵਾਸਤੇ ਜਾਂ ਹੋਰ ਕੋਈ ਚੀਜ਼ਾਂ ਨੂੰ ਲੈ ਕੇ। ਪਰ ਮਸਲਾ ਕੀ ਆ? ਮਸਲਾ ਇਹ ਹੈ ਕਿ MC house ਦੇ ਮੀਟਿੰਗ ਦੇ ਵਿੱਚ ਇੱਥੋਂ ਦੇ ਜਿਹੜੇ ਕੌਂਸਲਰ ਨੇ ਮਸਲਾ ਚੱਕਦੇ ਨੇ ਕਿ ਇੱਥੇ ਜਿਹੜੇ ਰੇਟ ਨੇ, ਇੱਕ ਤਾਂ ਉਹ ਫਿਕਸ ਕੀਤੇ ਜਾਣ, ਦੂਜੇ ਪਾਸੇ ਜਿਹੜੀ ਸਾਫ਼ ਸਫਾਈ ਨੂੰ ਲੈ ਕੇ ਧਿਆਨ ਰੱਖਿਆ ਜਾਵੇ, ਕਿਉਂਕਿ ਵੱਡੇ ਤੌਰ ਦੇ ਉੱਤੇ ਚੀਜ਼ਾਂ ਅਜਿਹੀਆਂ ਕਹਿੰਦੇ ਕਈ ਸਾਹਮਣੇ ਆਉਂਦੀਆਂ ਨੇ ਜਿਹਨੂੰ ਲੈ ਕੇ ਦੁੱਖ ਹੁੰਦਾ ਕਿ ਜਿਹੜੇ ਮਰੀਜ਼ ਕੋਈ ਇੱਥੇ ਆਉਂਦੇ ਨੇਗੇ ਜਾਂ ਫਿਰ ਮਰੀਜ਼ਾਂ ਦੇ ਨਾਲ ਦੇ ਆਉਂਦੇ ਨੇ, ਉਹਨਾਂ ਦੀ ਕੋਈ ਲੁੱਟ ਖਸੁੱਟ ਨਾ ਹੋਵੇ। ਸਚਿਨ, ਕੱਲ ਮਸਲਾ ਚੱਕਿਆ ਤੁਸੀਂ ਇਹ ਕਿ ਨਾਈਟ ਫੂਡ ਸਟਰੀਟ ਹੈ ਜਿਹੜੀ, ਇਹਦੇ ਰੇਟ ਫਿਕਸ ਹੋਣ ਇੱਕ ਤਾਂ, ਦੂਜੇ ਪਾਸੇ ਗੰਦ ਗੰਦੇਲਾ ਬਹੁਤ ਆ। ਕੀ ਆਖਰ ਇਹ ਜਿਹੀ ਚੀਜ਼ ਕੋਈ ਦੇਖਣ ਨੂੰ ਮਿਲੀ? ਤੇ ਦੂਜੇ ਪਾਸੇ ਇਹ ਹੈ ਵੀ MC ਦਾ ਇੱਥੇ ਕੀ ਦਾਅਵਾ ਹੈ, MC ਦੇ ਅੰਡਰ ਆਉਂਦੀ ਆ?
ਹਾਂ, ਦੇਖੋ ਜੀ, ਇਹ ਜਗ੍ਹਾ MC corporation ਦੇ ਅੰਡਰ ਹੈ, ਇਨੈਗਰੇਸ਼ਨ ਕੀਤੀ ਸੀਗੀ ਤੇ MC ਦਾ ਪਾਰਟ ਹੈ ਤੇ ਇਹਦੇ ਵਿੱਚ ਜੋ ਰੇਟ ਲਿਸਟ ਹੁੰਦੀ ਹੈ, ਉਹ MC decide ਕਰਦਾ ਵੀ ਕਿੰਨੇ ਰੇਟ ਹੋਣੇ ਚਾਹੀਦੇ ਹੈ, ਕੀ ਇਹਨਾਂ ਦਾ ਆਊਟਲਾਈਨ ਪ੍ਰੋਗਰਾਮ ਹੋਣਾ ਚਾਹੀਦਾ ਹੈ, ਇਹਨਾਂ ਨੂੰ ਕਿੰਨਾ ਰੇਟ ਰੱਖਣਾ ਹੈ, ਸਫਾਈ ਕੀ ਕੀ ਰੱਖਣੀ ਹੈ, ਇੱਥੇ ਸਾਰਾ ਕੁਝ ਸੀਗਾ। ਪਰ ਪਿਛਲੇ ਕੁਝ ਸਮੇਂ ਤੋਂ ਪਹਿਲਾਂ ਵੀ ਅਸੀਂ ਵੇਖਦੇ ਆਏ ਹਾਂ, ਕਾਫੀ ਟਾਈਮ ਤੋਂ NFS ਇੱਕ ਚੰਡੀਗੜ੍ਹ ਦਾ ਉਹ ਪਾਰਟ ਹੈ ਜਿੱਥੇ ਹਰ ਬੰਦਾ ਜਾਣਾ ਚਾਹੁੰਦਾ ਹੈ।
ਖੁਸ਼ੀ ਨਾਲ ਵੀ ਤੇ ਦੁੱਖ ਨਾਲ ਦੋਨੇ ਪਾਸੇ ਆਉਂਦੇ
ਨਾਲ ਵੀ, ਦੁੱਖ ਨਾਲ ਵੀ। ਮੈਕਸਿਮਮ ਇੱਥੇ ਜੋ ਲੋਕ ਆਉਂਦੇ, ਇੱਕ ਤਾਂ ਸਟੂਡੈਂਟ ਏਰੀਆ ਹੈ, ਯੂਨੀਵਰਸਿਟੀ ਦੇ ਨਾਲ ਲੱਗਦਾ, ਸਟੂਡੈਂਟਸ ਇੱਥੇ ਆਉਂਦੇ ਆ, ਦੂਜੇ ਪੇਸ਼ੈਂਟਸ ਆਉਂਦੇ ਆ PGI ਦੇ, ਉਹਨਾਂ ਦੇ ਰਿਲੇਟਿਵ ਆਉਂਦੇ ਆ। ਤਾਂ ਮੈਨੂੰ ਲੱਗਦਾ ਹੈ ਵੀ ਇੱਥੇ ਅਸੀਂ ਇੱਕੋ ਗੱਲ ਰੱਖੀ ਵੀ NFS ਦੇ ਵਿੱਚ ਜੋ ਰੇਟਸ ਹੋਣ, ਉਹ ਬੜੇ ਮਾਰਜਨਲ ਰੇਟ ਹੋਣੇ ਚਾਹੀਦੇ, ਸਸਤੇ ਰੇਟ ਹੋਣੇ ਚਾਹੀਦੇ ਨੇ, ਜੋ ਹਰ ਲੋਕ, ਹਰ ਇਨਸਾਨ, ਹਰ ਸਟੂਡੈਂਟ ਅਫੋਰਡ ਕਰ ਸਕੇ। ਕੋਈ ਪੇਸ਼ੈਂਟ ਆਵੇ ਉਹ ਅਫੋਰਡ ਕਰ ਸਕੇ, ਤੇ ਆਪਣਾ ਪੇਸ਼ੈਂਟ ਦੇ ਰਿਲੇਟਿਵਸ ਜਾਂ ਸਟੂਡੈਂਟਸ ਅਫੋਰਡ ਕਰ ਸਕਣ। ਪਰ ਇੱਥੇ ਬਹੁਤ ਮਹਿੰਗਾ ਮਿਲ ਰਿਹਾ ਸੀਗਾ, ਇੱਕ ਇੱਕ 20 ਰੁਪਏ ਵਾਲੀ ਚੀਜ਼ 40 ਤੇ ਮਿਲਦੀ ਸੀਗੀ ਤੇ ਕੁਆਲਿਟੀ ਇੰਨੀ ਖਰਾਬ ਸੀਗੀ, ਗੰਦਗੀ ਇੰਨੀ ਸੀਗੀ, ਜੋ ਹਾਲ ਅਸੀਂ ਮਤਲਬ ਖਾ ਨਹੀਂ ਸਕਦੇ, ਜੋ ਬੰਦਾ ਬਣਦਾ ਦੇਖ ਲਵੇ ਉਹ ਖਾਂਦਾ ਨਹੀਂ ਸੀ।
ਪਰ ਇਹ ਤਾਂ ਰੇਟ ਵਾਲਾ ਤਾਂ ਜਿਵੇਂ ਸਾਹਮਣੇ ਮੈਨੂੰ ਲੱਗਿਆ ਰੇਟ ਕਿਸੇ ਤੇ ਵੀ ਨਹੀਂ ਚਵਾਨੀ ਦਾ ਲਿਖਿਆ ਹੋਇਆ ਅਜੇ ਤਾਂ ਇਹਨਾਂ ਨੇ।
ਉਹ ਇਹੀ ਅਸੀਂ ਮੰਗ ਕੀਤੀ ਅਸੀਂ ਕਾਰਪੋਰੇਸ਼ਨ ਹਾਊਸ ਦੇ ਵਿੱਚ ਵੀ ਰੇਟ ਲਿਸਟ ਪ੍ਰੋਪਰ ਹੋਣੀ ਚਾਹੀਦੀ ਹੈ, ਰੇਟ ਹਰ ਚੀਜ਼ ਦਾ ਰੇਟ ਤੁਸੀਂ ਮੈਂਸ਼ਨ ਕੀਤਾ ਹੋਣਾ ਚਾਹੀਦਾ ਹੈ।
ਇਹੀ ਚੀਜ਼ ਮੰਗ ਕਰ ਰਹੇ ਹੋ?
ਤੁਸੀਂ ਐਵੇਂ ਨਹੀਂ ਹੈ ਵੀ ਜੇ 30 ਰੁਪਏ ਕਾਰਪੋਰੇਸ਼ਨ ਵੱਲੋਂ ਰੇਟ ਹੋਊਗਾ, ਤੁਸੀਂ 60 ਦੀ ਚੀਜ਼ ਇੱਥੇ ਵੇਚੋ। ਦੂਜੀ ਸਭ ਤੋਂ ਵੱਡੀ ਗੱਲ, ਇੱਕ ਕੰਪਲੇਂਟ ਨੰਬਰ ਲਾਂਚ ਕੀਤਾ ਜਾਊਗਾ ਵੀ ਇਹ ਕਿਸੇ ਨੂੰ ਵੀ ਐਨਐਫਐਸ ਦੇ ਰਿਗਾਰਡਿੰਗ ਕੋਈ ਕੰਪਲੇਂਟ ਹੋਊਗੀ ਤਾਂ ਡਾਇਰੈਕਟਲੀ ਮਿਊਨਿਸਪਲ ਕਾਰਪੋਰੇਸ਼ਨ ਨੂੰ ਕੰਪਲੇਂਟ ਕਰ ਸਕਦਾ ਹੈ ਰਿਗਾਰਡਿੰਗ ਦੀ ਫੂਡ ਕੁਆਲਿਟੀ, ਸਫਾਈ ਦੇ ਰਿਲੇਟਡ ਹੈ ਜਾਂ ਉਹ ਖਾਣੇ ਦੀ ਕੋਈ ਵੀ ਪ੍ਰੋਬਲਮ ਹੈ ਉਸ ਦੇ ਰਿਲੇਟਡ ਹੈ। ਉਸ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਅਸੀਂ ਸੋਚੀ ਹੈ ਇਸ ਬਾਰੇ ਵੀ ਇਹ ਛੋਟੀ ਚੀਜ਼ ਨਹੀਂ, ਐਨਐਫਐਸ ਪੂਰੀ ਰਾਤ ਖੁੱਲ੍ਹਣ ਵਾਲੀ ਇੱਕੋ ਮਾਰਕੀਟ ਕਹਿ ਸਕਦੇ ਹਾਂ। ਹੁਣ ਤਾਂ ਚਲੋ 24 ਘੰਟੇ ਪ੍ਰਸ਼ਾਸਨ ਨੇ ਕਿਹਾ ਵੀ ਇੱਥੇ ਦੁਕਾਨਾਂ ਖੁੱਲ੍ਹ ਸਕਦੀਆਂ, ਬਟ ਇਹ ਤਾਂ ਇੱਕ ਤਰੀਕੇ ਦੀ ਤੁਸੀਂ ਕਹਿ ਸਕਦੇ ਹੋ ਵੀ ਸ਼ਹਿਰ ਦੀ ਇੱਕ ਇਹੋ ਜਿਹਾ ਹਿੱਸਾ ਹੈ ਜਿਹਦੇ ਨਾਮ ਨਾਲ ਪੂਰੇ ਦੇਸ਼ 'ਚ ਚੰਡੀਗੜ੍ਹ ਨੂੰ ਜਾਣਿਆ ਜਾਂਦਾ ਵੀ ਐਨਐਫਐਸ। ਲੋਕ ਕਹਿੰਦੇ ਵੀ ਐਨਐਫਐਸ ਜਾਂਦੇ ਹੁੰਦੇ ਸੀ ਅਸੀਂ ਪੁਰਾਣੇ ਸਮੇਂ ਦੇ ਵਿੱਚ, ਲੋਕ ਹੁਣ ਵੀ ਬਹੁਤ ਆਉਂਦੇ ਪੁਰਾਣੇ ਲੋਕ, ਬਟ ਸਾਡਾ ਇੱਕੋ ਮਕਸਦ ਹੈ ਅਸੀਂ ਚੰਗਾ ਫੂਡ ਕਿਉਂ ਨਹੀਂ ਪ੍ਰੋਵਾਈਡ ਕਰ ਸਕਦੇ, ਚੰਗੀ ਫੂਡ ਕੁਆਲਿਟੀ ਕਿਉਂ ਨਹੀਂ ਦੇ ਸਕਦੇ।
ਪਰ ਜਿਵੇਂ ਦਾ ਇੱਕ ਥੀਮ ਮਨ ਦੇ ਵਿੱਚ ਬੰਦਾ ਸੋਚਦਾ, ਬਟ ਉਸ ਹਿਸਾਬ ਦੀ ਦੇਖਿਆ ਜਾਵੇ ਕੁਆਲਿਟੀ ਕੋਈ ਨਹੀਂ ਦੇਖਣ ਨੂੰ ਐਡੇ ਵੱਡੇ ਤੌਰ ਤੇ ਲੱਗਦੀ ਹੈਗੀ। ਇਹ ਤਾਂ ਚਲੋ ਹਜੇ ਨਹੀਂ ਪਾਸਾ ਚੜਿਆ, ਪਰ ਜਿਹੜਾ ਪਾਸਾ ਵੀ ਚੜਿਆ ਹੋਇਆ ਇਹਦਾ ਕੋਈ ਐਡਾ ਵੱਡਾ ਸਟਰਕਚਰ ਨਹੀਂ ਦੇਖਣ ਨੂੰ ਲੱਗਦਾ।
ਪਹਿਲਾਂ ਤਾਂ ਬਹੁਤ ਬੁਰਾ ਹਾਲ ਸੀ, ਉਸ ਤੋਂ ਬਾਅਦ ਥੋੜ੍ਹਾ ਅਸੀਂ ਰੇਡਾਂ ਰੂਡਾਂ ਮਾਰੀਆਂ, ਅਸੀਂ ਸਮਝਾਇਆ ਇਹਨਾਂ ਨੂੰ, ਠੀਕ ਹੋਇਆ। ਪਰ ਫਿਰ ਇਹਨਾਂ ਜੋ ਫੂਡ ਕੁਆਲਿਟੀ ਹੈ, ਪਹਿਲੀ ਗੱਲ ਤਾਂ ਬਾਹਰ ਖਾਣ ਦੀ ਜੋ ਫੂਡ ਕੁਆਲਿਟੀ ਹੈ, ਜੇ ਬੰਦਾ ਬਣਦੇ ਹੋਏ ਵੇਖ ਲੇ ਤਾਂ ਬਾਹਰ ਖਾਣਾ ਛੱਡ ਦੂਗਾ, ਕਿਉਂਕਿ ਇਸ ਤਰੀਕੇ ਨਾਲ ਬਣਾਇਆ ਜਾਂਦਾ, ਉਹਦੇ ਵਿੱਚ ਕੋਈ ਸਫਾਈ ਨਹੀਂ ਹੁੰਦੀ, ਕੋਈ ਇੰਸਪੈਕਸ਼ਨ ਇਹਨਾਂ ਦੀ ਕਰਦੇ ਆ ਤਾਂ ਉਸ ਵੇਲੇ ਫਿਰ ਇਹ ਕਹਿੰਦੇ ਵੀ ਇਹਨਾਂ ਦੇ ਚਲਾਨ ਮੋਟੇ ਨਿਕਲੇ ਜਾਂਦੇ ਆ, ਕੱਟੇ ਜਾਂਦੇ ਆ। ਤਾਂ ਸਭ ਤੋਂ ਵੱਡੀ ਗੱਲ ਹੈ ਇਹਨਾਂ ਨੂੰ ਸਫਾਈ ਮੇਨਟੇਨ ਰੱਖਣੀ ਚਾਹੀਦੀ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਪਿਛਲੇ ਦਿਨਾਂ 'ਚ ਵੇਖਿਆ ਸੀ ਅਸੀਂ ਸਟੂਡੈਂਟ ਸੈਂਟਰ ਦੇ ਵਿੱਚ ਵੀ ਉਹਦੇ ਚੂਹੇ ਨਿਕਲੇ, ਕੀੜੇ ਮਕੌੜੇ ਨਿਕਲੇ, ਜੋ ਸਹੀ ਨਹੀਂ ਹੈ। ਇਹ ਸਿਹਤ ਨਾਲ ਖਿਲਵਾੜ ਹੈ। ਪੰਜਾਬ ਦੇ ਵਿੱਚ ਵੀ ਕੁੜੀ ਕੇਕ ਖਾਣ ਨਾਲ ਕੁੜੀ ਦੀ ਡੈਥ ਹੋ ਗਈ ਸੀ। ਤਾਂ ਇੱਥੇ ਜੋ ਕੁਆਲਿਟੀ ਹੈ ਉਹ ਚੰਗੀ ਹੋਣੀ ਚਾਹੀਦੀ ਹੈ। ਸਾਡੀ ਇਹੀ ਮੁਹਿੰਮ ਸੀ। Being the councillor of this ward, ਅਸੀਂ ਚਾਹੁੰਦੇ ਹਾਂ, ਇਹਨਾਂ ਨੂੰ ਵੀ ਇਹ ਕਿਹਾ ਸੀ ਕਿ ਮੈਂ ਜਾਂ ਤਾਂ ਸਫਾਈ ਚੰਗੀ ਰੱਖੋ, ਚੰਗਾ ਫੂਡ ਪ੍ਰੋਵਾਈਡ ਕਰੋ, ਮਾਰਜਨਲਾਈਜ਼ ਰੇਟ ਤੇ ਪ੍ਰੋਵਾਈਡ ਕਰੋ। ਜੇ ਤੁਹਾਨੂੰ ਨਹੀਂ ਪੁੱਗਦਾ ਤਾਂ ਤੁਸੀਂ ਟੈਂਡਰ ਨਾ ਲਓ, ਕੋਈ ਹੋਰ ਲੈ ਲੂਗਾ, ਪਰ ਜੇ ਗਲਤ ਕਰਨਗੇ ਤਾਂ ਇਹਨਾਂ ਖਿਲਾਫ ਸਟ੍ਰਿਕਟ ਐਕਸ਼ਨ ਲਵਾਂਗੇ ਤੇ ਰੇਡ ਵੀ ਮਾਰਾਂਗੇ।
ਤੇ ਨਾਲ ਹੁਣ ਜਿਵੇਂ ਦੇਖੀਏ ਉਰੇ PGI ਦੇ ਵੀ ਜਿਵੇਂ ਆਹ ਲੋਕ ਆਏ ਹੋਏ ਨੇ, ਚਲੋ ਦੁੱਖ 'ਚ ਹੀ ਆਉਂਦਾ ਬੰਦਾ ਇੱਥੇ ਆਮ ਤੌਰ ਤੇ ਦੇਖਿਆ ਜਾਵੇ ਤਾਂ ਜਿਹੜੇ ਨਾਲ ਦੇ ਲੋਕ ਨੇ ਉਰੇ ਖਾਣ ਪੀਣ ਆ ਜਾਣ, ਯਾਨੀ ਕਿ ਉਹ ਤੁਸੀਂ ਜਿਹੜੀ ਗੱਲ ਕਹਿ ਰਹੇ ਸੀਗੇ, ਕਹਿੰਦੇ ਵੀ ਉੱਥੇ ਰੇਟ ਨੇ ਜਿਹੜੇ ਬਿਲਕੁਲ ਲੀਜ਼ੀਬਲ ਹੋਣੇ ਚਾਹੀਦੇ ਨੇ, ਇਹਦੇ ਵਾਧੂ ਰੇਟ ਨਾ ਹੋਣ। ਰੇਟਾਂ ਦਾ ਜੇ ਦੇਖਿਆ ਜਾਵੇ ਬਾਕੀ ਚੰਡੀਗੜ੍ਹ ਦੇ ਅਕੋਰਡਿੰਗ ਤੁਸੀਂ ਇਹ ਗੱਲ ਕਹਿ ਰਹੇ ਹੋ ਜਾਂ ਇਸ ਸਿਚੁਏਸ਼ਨ ਨੂੰ ਦੇਖਦੇ ਕਹਿ ਰਹੇ ਹੋ ਜਿੱਥੇ ਐਟ ਪ੍ਰੈਜ਼ੈਂਟ ਇਹ ਪੂਰਾ ਸਿਸਟਮ ਬਣਿਆ ਹੋਇਆ?
ਦੇਖੋ ਜੀ, ਅਸੀਂ ਰੇਟ ਕਹਿੰਦੇ ਇਸ ਏਰੀਏ ਦੇ ਹਿਸਾਬ ਦੇ ਨਾਲ। ਜੇ ਇਹੀ ਦੁਕਾਨ ਜੇ ਕਹਿੰਦੇ ਆ ਵੀ ਕਿਸੇ ਹੋਰ ਪਾਸੇ ਹੁੰਦੀ ਤੁਸੀਂ ਲੈ ਸਕਦੇ ਸੀ। ਅਸੀਂ ਕਹਿੰਦੇ ਵੀ ਉੱਥੇ ਠੀਕ ਤੁਸੀਂ ਜੋ ਚਾਰਜ ਕਰਨਾ ਉਸ ਚਾਰਜ 2-4 ਰੁਪਏ ਵਧਾ ਕੇ ਲਓ, ਪਰ ਇੱਥੇ ਤਾਂ ਅਸੀਂ ਐਕਸਪੈਕਟ ਕਰਦੇ ਹਾਂ ਵੀ ਘੱਟ ਤੋਂ ਘੱਟ ਮਾਰਜਨ ਜਾਣਾ ਚਾਹੀਦਾ ਜੇਬ ਦੇ ਵਿੱਚ। ਇਹ ਭਾਵੇਂ ਇਹਦਾ ਰੈਂਟ ਘਟਾਓ, ਕਿਉਂਕਿ ਇਹ ਸਰਵਿਸ ਅਸੀਂ ਕਹਿੰਦੇ ਵੀ ਇਹ ਲੋਕਾਂ ਦੀ ਸੇਵਾ ਲਈ ਸੀਗਾ। ਅਸੀਂ ਇਹਨੂੰ ਚਾਹੁੰਦੇ ਵੀ ਐਜ਼ ਏ ਸੇਵਾ PGI ਦੇ ਪੇਸ਼ੈਂਟ ਸਟੂਡੈਂਟ ਦੀ ਸੇਵਾ ਲਈ ਹੋਣੀ ਚਾਹੀਦੀ ਹੈ। ਸਟੂਡੈਂਟ ਕੋਈ ਐਵੇਂ ਇੱਥੇ ਨਹੀਂ ਆਉਂਦਾ ਵੀ ਕੋਈ 70 ਰੁਪਏ ਦਾ ਪਰੌਂਠਾ ਜਾਂ 80 ਰੁਪਏ ਦੀ ਦਾਲ ਲੈਣ ਦੇ ਲਈ ਜਾਂ ਮਹਿੰਗੀ ਕੋਈ ਖਾਣ ਪੀਣ ਲਈ ਆਉਂਦਾ ਹੈ, ਇੱਥੇ ਮਾਰਜਨਲਾਈਜ਼ ਰੇਟ ਹੋਣੇ ਚਾਹੀਦੇ, ਮਾਰਜਨ ਰੇਟ ਹੋਣੇ ਚਾਹੀਦੇ, 20-30 ਰੁਪਏ ਰੇਟ ਹੋਣਾ ਚਾਹੀਦਾ ਹੈ। ਔਰ ਜੋ ਪੇਸ਼ੈਂਟਸ ਵੀ ਆਉਂਦੇ, ਕੋਈ ਚਾਹ ਨਾਲ ਇੱਥੇ ਨਹੀਂ ਖਾਂਦਾ, ਵੈਸੇ ਤਾਂ ਲੰਗਰ ਬਹੁਤ ਲੱਗਦੇ ਆ, ਪਰ ਫਿਰ ਵੀ ਐਮਰਜੈਂਸੀ ਦੇ ਵਿੱਚ ਵੀ ਕੋਈ ਇੱਥੇ ਆਉਂਦਾ ਪੇਸ਼ੈਂਟ ਤਾਂ ਦੁਖੀ ਬੰਦਾ ਹੁੰਦਾ, ਉਹਦੀ ਜੇਬ ਤੇ ਅਸਰ ਪੈਂਦਾ ਹੈ, ਤੇ ਉਹਨੂੰ ਵੀ ਜੇ ਮਹਿੰਗੇ ਰੇਟ ਤੇ ਚੀਜ਼ਾਂ ਮਿਲਣਗੀਆਂ ਤਾਂ ਉਹ ਕਿਤੇ ਨਾ ਕਿਤੇ ਗਲਤ ਹੈ। ਅਸੀਂ ਤਾਂ ਇਹਨੂੰ ਇਹ ਚਾਹੁੰਦੇ ਹਾਂ ਕਾਰਪੋਰੇਸ਼ਨ ਵੱਲੋਂ ਵੀ, ਕਾਰਪੋਰੇਸ਼ਨ ਨੂੰ ਵੀ ਇੱਕ ਅਸੀਂ ਮੈਸੇਜ ਦੇ ਰਹੇ ਹਾਂ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਤੁਸੀਂ ਸਸਤੇ ਰੇਟ ਤੇ ਇੱਥੇ ਕਹੋ ਵੀ ਰੇਟ ਲਿਸਟ ਲਾਈ ਜਾਵੇ ਤੇ ਸਸਤੇ ਤੋਂ ਸਸਤਾ ਜੋ ਰੇਟ ਹੋ ਸਕਦਾ ਉਹ ਦੇਣਾ ਚਾਹੀਦਾ ਹੈ NFS ਨੂੰ।
ਕਿਉਂਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਪਰੇਸ਼ਾਨੀ 'ਚ ਜਦੋਂ ਬੰਦਾ PGI ਆਉਂਦਾ ਹੈ ਜਾਂ ਫਿਰ ਦੇਖੀਏ ਤਾਂ ਸਟੂਡੈਂਟਸ ਨੇ ਕੋਈ, ਉਹਨਾਂ ਕੋਲ ਬਹੁਤੇ ਪੈਸੇ ਨਹੀਂ ਹੁੰਦੇ। ਹਾਲਾਂਕਿ ਕੁਝ ਇੱਕ ਮਾਮਲਿਆਂ ਨੂੰ ਛੱਡ ਕੇ ਜ਼ਿਆਦਾਤਰ ਦੇਖਿਆ ਜਾਵੇ ਤਾਂ ਜ਼ਰੂਰਤਮੰਦ ਹੁੰਦੇ ਨੇ। ਹੁਣ ਜੇ ਦੇਖਿਆ ਜਾਵੇ ਸਟਰੀਟ ਹੈ ਜਿਹੜੀ ਸਾਰੀ ਰਾਤ ਖੁੱਲ੍ਹਦੀ ਆ, ਹੁਣ ਭਾਵੇਂ 24 ਘੰਟੇ ਜਿੰਨਾ ਮਰਜ਼ੀ ਕਰਤਾ ਹੋਵੇ, ਪਰ ਹਜੇ ਵੀ ਜੇ ਦੇਖਿਆ ਜਾਵੇ ਖਾਣ ਪੀਣ ਦੀ ਚੀਜ਼ਾਂ ਦੇ ਵਿੱਚ ਤੇ ਇੱਕ ਕੁਆਲਿਟੀ ਜਿਹਦੇ ਨਾਲ ਲੋਕ ਦੇਖਦੇ ਨੇ ਵੀ ਜਿਹਨੂੰ MC ਦਾ ਸਿਸਟਮ ਰਨ ਕਰ ਰਿਹਾ ਹੈਗਾ, ਯਾਨੀ ਕਿ ਅੱਗੇ ਭਾਵੇਂ ਟੈਂਡਰਾਂ ਤੇ ਆ ਪਰ ਪਿੱਛੇ MC ਖੜੀ ਆ, ਤਾਂ ਲੋਕਾਂ ਦਾ ਉੱਥੇ ਵਿਸ਼ਵਾਸ ਵੱਧ ਜਾਂਦਾ। ਪਰ ਉਹ ਵਿਸ਼ਵਾਸ ਦੇ ਨਾਲ ਪੈਸਾ ਤੇ ਕੁਆਲਿਟੀ ਦੋਨੇ ਚੀਜ਼ਾਂ ਮੈਚ ਖਾਂਦੀਆਂ ਨੇ। ਇਸੇ ਚੀਜ਼ ਨੂੰ ਲੈ ਕੇ ਸਚਿਨ ਹੋਰਾਂ ਦਾ ਕਹਿਣਾ ਹੈ ਕਿ ਅਸੀਂ ਲਗਾਤਾਰ ਇਸ ਚੀਜ਼ ਨੂੰ ਵਾਚ ਵੀ ਕਰਾਂਗੇ ਤੇ ਹਾਊਸ ਦੇ ਵਿੱਚ ਮੁੱਦਾ ਚੱਕਣ ਦਾ ਮਤਲਬ ਇਹੀ ਸੀ ਕਿ MC ਇਹਦੇ ਵੱਲ ਧਿਆਨ ਦੇਵੇ, ਨਹੀਂ ਫਿਰ ਉਹ ਆਪਦੇ ਤੌਰ ਦੇ ਉੱਤੇ ਅੱਗੇ ਮੁਹਿੰਮ ਦੇ ਵਾਂਗੂ ਇਹਨੂੰ ਛੇੜਨਗੇ। ਪਰ ਲੋਕਾਂ ਦੀ ਲੁੱਟ ਨਾ ਹੋਵੇ, ਲੋਕਾਂ ਨੂੰ ਚੰਗੀ ਚੀਜ਼ ਮਿਲੇ, ਕਹਿੰਦੇ ਇਸ ਕੋਸ਼ਿਸ਼ ਕਰਕੇ ਹੈ, ਕਿਉਂਕਿ ਪੁਰਾਣੇ ਦਿਨਾਂ ਦੇ ਵਿੱਚ ਕਈ ਮਾਮਲੇ ਕਹਿੰਦੇ ਸਾਡੇ ਧਿਆਨ ਚ ਆਏ ਨੇ ਕਿ ਰੇਟ ਤੇ ਦੂਜੇ ਪਾਸੇ ਕੁਆਲਿਟੀ ਨੂੰ ਲੈ ਕੇ ਸਮਝੌਤੇ ਹੁੰਦੇ ਹੋਏ ਨਜ਼ਰ ਆਏ ਨੇ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇ ਦੇ ਨਾਲ ਸਮਿਤ ਸਿੰਘ, Rozana Spokesman TV, Chandigarh.